ਜੈਤੋ ਸੂਆ ਬਾਈਪਾਸ ਤੋਂ ਬਾਜਾਖਾਨਾ ਰੋਡ ਜਿਹੜਾ ਬਾਈਪਾਸ ਬਣਿਆ ਹੋਇਆ, ਤੁਸੀਂ ਦੇਖ ਸਕਦੇ ਹੋ ਕਿ ਮੋੜ ਮੁੜਦੇ ਸਾਰ ਹੀ ਕਿੱਡਾ ਤਕੜਾ ਖੱਡਾ ਹੈ ਔਰ ਇੱਥੋਂ ਵਹੀਕਲ ਲੰਘਣ ਵਾਲਿਆਂ ਨੂੰ ਬੜੀ ਮੁਸ਼ਕਲ ਦਾ ਸਾਹਮਣਾ ਕਰਨਾ ਪੈ ਰਿਹਾ ਹੈ ਔਰ ਕਿਸੇ ਵੇਲੇ ਵੀ ਕੋਈ ਵੀ ਸੜਕ ਦੁਰਘਟਨਾ ਵਾਪਰ ਸਕਦੀ ਹੈ, ਪਰ ਇਸ ਵੱਲ ਕਿਸੇ ਦਾ ਕੋਈ ਧਿਆਨ ਨਹੀਂ। ਕੱਲਾ ਸੂਏ ਦਾ ਮੋੜ ਹੀ ਨਹੀਂ, ਸਾਰੀ ਸੜਕ ਦੇ ਵਿੱਚ ਕਿੱਡੇ ਕਿੱਡੇ ਟੋਏ ਪਏ ਹੋਏ ਆ। ਤੁਸੀਂ ਦੇਖ ਸਕਦੇ ਹੋ ਲਾਈਵ ਤਸਵੀਰਾਂ ਕਿ ਸੜਕ ਦੇ ਵਿੱਚ ਬਹੁਤ ਤਕੜੇ ਟੋਏ ਪਏ ਹੋਏ ਆ ਔਰ ਰਾਤ ਨੂੰ ਇੱਥੇ ਲਾਈਟ ਦਾ ਵੀ ਪ੍ਰਬੰਧ ਜਿਹੜਾ ਨਹੀਂ ਹੁੰਦਾ ਔਰ ਇੱਥੇ ਕਿਸੇ ਟਾਈਮ ਕੋਈ ਵੱਡਾ ਹਾਦਸਾ ਵਾਪਰ ਸਕਦਾ। ਛੋਟੇ ਮੋਟੇ ਖੱਡੇ ਤਾਂ ਮਤਲਬ ਐਕਸੀਡੈਂਟ ਤਾਂ ਇੱਥੇ ਹੁੰਦੇ ਹੀ ਰਹਿੰਦੇ ਹਨ, ਅਕਸਰ ਹੁੰਦੇ ਰਹਿੰਦੇ ਹਨ, ਪਰ ਵੱਡੇ ਹਾਦਸਿਆਂ ਨੂੰ ਇਹ ਟੋਏ ਜਿਹੜੇ ਆ ਸੱਦਾ ਦੇ ਰਹੇ ਆ। ਸਰਕਾਰ ਦੇ ਨੁਮਾਇੰਦਿਆਂ ਦਾ ਇਸ ਵੱਲ ਕੋਈ ਵੀ ਧਿਆਨ ਨਹੀਂ ਹੈਗਾ। ਤੁਹਾਨੂੰ ਦਿਖਾ ਰਹੇ ਆ ਲਾਈਵ ਤਸਵੀਰਾਂ, ਦੇਖੋ ਕਿਸ ਤਰ੍ਹਾਂ ਹਾਦਸਿਆਂ ਨੂੰ ਸੱਦਾ ਦੇ ਰਹੇ ਆ ਖੱਡੇ ਔਰ ਕਿੱਡੇ ਤਕੜੇ ਵੱਡੇ ਖੱਡੇ ਪਏ ਹੋਏ ਆ ਔਰ ਇਹ ਸੜਕ ਜਿਹੜੀ ਹੈ ਹਾਦਸਿਆਂ ਨੂੰ ਸੱਦਾ ਦੇ ਰਹੀ ਹੈ। ਤੁਸੀਂ ਦੇਖ ਸਕਦੇ ਹੋ ਲਾਈਵ ਤਸਵੀਰਾਂ, ਕਿੱਡੇ ਤਕੜੇ ਖੱਡੇ ਆ ਇੱਥੇ ਔਰ ਵਹੀਕਲ ਲੰਘਣ ਵਾਲਿਆਂ ਨੂੰ ਬੜੀ ਮੁਸ਼ਕਲ ਦਾ ਸਾਹਮਣਾ ਕਰਨਾ ਪੈ ਰਿਹਾ ਹੈ ਔਰ ਕਿਸੇ ਟਾਈਮ ਵੀ ਕੋਈ ਵੀ ਜਿਹੜਾ ਹਾਦਸਾ ਹੋ ਸਕਦਾ ਹੈ। ਤੁਹਾਨੂੰ ਦਿਖਾ ਰਹੇ ਹਾਂ ਲਾਈਵ ਤਸਵੀਰਾਂ ਕਿ ਕਿੱਡੇ ਵੱਡੇ ਵੱਡੇ ਖੱਡੇ ਪਏ ਹੋਏ ਹੈ ਔਰ ਕਿਸੇ ਟਾਈਮ ਵੀ ਕੋਈ ਵੀ ਹਾਦਸਾ ਵਾਪਰ ਸਕਦਾ ਹੈ, ਪਰ ਇਸ ਵੱਲ ਸਰਕਾਰ ਦੇ ਨੁਮਾਇੰਦਿਆਂ ਦਾ ਕੋਈ ਧਿਆਨ ਨਹੀਂ। ਨਾ ਤਾਂ ਇੱਥੇ ਨਗਰ ਕੌਂਸਲ ਦਾ ਧਿਆਨ ਹੈ, ਨਾ BDPO ਦਫ਼ਤਰ ਦਾ ਧਿਆਨ ਹੈ, ਨਾ ਹੀ ਸਾਡੇ ਕਿਸੇ MLA ਦਾ ਧਿਆਨ ਹੈ। ਆਹ ਦੇਖ ਸਕਦੇ ਹੋ ਤੁਸੀਂ ਕਿ ਕਿਸ ਤਰ੍ਹਾਂ ਕਾਰ ਕਿੰਨੀ ਸਲੋਅ ਹੋ ਕੇ ਲੰਘ ਰਹੀ ਹੈ ਔਰ ਕਿੰਨਾ ਤਕੜਾ ਇੱਥੇ ਖੱਡਾ ਹੈ ਔਰ ਕਿਸ ਤਰ੍ਹਾਂ ਇਹ ਵਹੀਕਲ ਇੱਥੋਂ ਲੰਘ ਰਿਹਾ ਹੈ। ਕਿਸੇ ਟਾਈਮ ਕੋਈ ਵੀ ਹਾਦਸਾ ਵਾਪਰ ਸਕਦਾ ਹੈ, ਪਰ ਇੱਥੇ ਕਿਸੇ ਦਾ ਕੋਈ ਧਿਆਨ ਨਹੀਂ। ਤੁਸੀਂ ਦੇਖ ਸਕਦੇ ਹੋ ਲਾਈਵ ਤਸਵੀਰਾਂ। ਆ ਬਾਜਾਖਾਨਾ ਮੋੜ ਆ ਗਿਆ ਜੀ।